ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮੱਕੇ ਪਹੁੰਚਦੇ ਹਨ ਤੇ ਮੱਕੇ ਵਿੱਚ ਲੋਕਾਂ ਨੂੰ ਗੁਰੂ ਨਾਨਕ ਸਾਹਿਬ ਜੀ ਕੀ ਉਪਦੇਸ਼ ਦਿੰਦੇ ਹਨ, ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਗੁਰਮੁਖਾਂ ਕੋਲੋਂ ਅਸੀਂ ਸਮਝਦੇ ਹਾਂ। ਗੁਰਮੁਖਾਂ ਨੇ ਗੁਰਬਾਣੀ ਰਾਹੀਂ ਬਹੁਤ ਵਧੀਆ ਸਮਝਾਇਆ ਹੈ, ਸੋ ਆਓ ਸਰਵਣ ਕਰਦੇ ਹਾਂ ਜੀ।
ਦੁਨੀਆ ਨੂੰ ਤਾਰਦੇ ਹੋਏ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਕੇ ਗਏ ਆ, ਸਤਿਗੁਰੂ ਜੀ ਨੇ ਨੀਲੇ ਬਸਤਰ ਪਹਿਨੇ ਆ, ਮਹਾਰਾਜ ਨੇ ਮਾਨੋ ਬਨਵਾਰੀ ਰੂਪ ਧਾਰਿਆ ਹੈ ਤੇ ਸਤਿਗੁਰੂ ਜੀ ਨੇ ਆਪਣੇ ਪਾਸ ਇੱਕ ਕਿਤਾਬ ਰੱਖੀ ਹੋਈ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਪਹੁੰਚੇ ਆ ਜੀ ਮੱਕੇ, ਇੱਥੋਂ ਦੇ ਹਾਜੀਆਂ ਨੂੰ ਜਦੋਂ ਪਤਾ ਲੱਗਾ, ਮੁਲਾਣਿਆਂ ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਆ ਕੇ ਚਰਚਾ ਛੇੜੀ ਆ। ਪਹਿਲਾ ਸਵਾਲ ਜਿਹੜਾ ਪੁੱਛਿਆ ਸੀ, ਇਹੀ ਪੁੱਛਿਆ ਮਹਾਰਾਜ ਤੋਂ, ਕਹਿੰਦੇ ਜਿਹੜੇ ਤੁਹਾਡੇ ਪਾਸ ਆ ਕਿਤਾਬ ਹੈ, ਇਹਦੇ ਵਿੱਚ ਇਹਨੂੰ ਫੋਲ ਕੇ ਦੱਸੋ, ਹਿੰਦੂ ਵੱਡਾ ਹੈ ਕਿ ਮੁਸਲਮਾਨ ਵੱਡਾ ਹੈ? ਪੁੱਛਣ ਗੱਲ ਈਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ, ਸਾਰੇ ਇੱਕੋ ਹੀ ਗੱਲ ਪੁੱਛੀ ਜਾਂਦੇ ਆ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਤੇ ਮਹਾਰਾਜ ਨੇ ਜਿਹੜਾ ਉੱਤਰ ਦਿੱਤਾ, ਸਤਿਗੁਰੂ ਜੀ ਕਹਿਣ ਲੱਗੇ, ਦੇਖੋ ਚਾਹੇ ਹਿੰਦੂ ਹੋਵੇ ਚਾਹੇ ਮੁਸਲਮਾਨ ਹੋਵੇ, ਕੋਈ ਵੀ ਹੋਵੇ, ਸ਼ੁਭ ਅਮਲਾਂ ਤੋਂ ਬਿਨਾਂ, ਨੇਕ ਅਮਲਾਂ ਤੋਂ ਬਿਨਾਂ ਦੋਨੋਂ ਹੀ ਰੋਂਦੇ ਹੁੰਦੇ ਆ। ਇਸ ਕਰਕੇ ਚੰਗੇ ਅਮਲ ਕਰਨੇ ਚਾਹੀਦੇ ਆ। ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਆਖਿਆ, ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿਣ ਨਾ ਢੋਈ। ਹਿੰਦੂ ਤੇ ਮੁਸਲਮਾਨ ਦੋਵੇਂ ਹੀ ਜੇ ਚੰਗੇ ਕਰਮ ਕਰਨਗੇ, ਰੱਬ ਦੀ ਦਰਗਾਹ ਵਿੱਚ ਪਨਾਹ ਮਿਲ ਜੂਗੀ, ਨਹੀਂ ਫਿਰ ਭਾਈ ਠੇਡੇ ਹੀ ਖਾਣੇ ਪੈਂਦੇ ਆ। ਤੇ ਬਾਕੀ ਰਹੀ ਦੁਨੀਆ ਦੀ ਗੱਲ, ਮਹਾਰਾਜ ਕਹਿੰਦੇ ਭਾਈ ਦੁਨੀਆ ਦੇ ਲੋਕ ਜਿਹੜੇ ਆ, ਰਾਮ ਰਹੀਮ ਤਾਂ ਇੱਕੋ ਗੱਲ ਹੀ ਕਹਿੰਦੇ ਆ, ਪਰ ਹਿੰਦੂ ਮੁਸਲਮਾਨ ਆਪਸ ਵਿੱਚ ਲੜਦੇ ਰਹਿੰਦੇ ਆ। ਧਰਮ ਨੇ ਤਾਂ ਸਾਰੀ ਲੜਾਈ ਮੁਕਾਉਣੀ ਸੀ, ਕਲੇਸ਼ ਖਤਮ ਕਰਨਾ ਸੀ, ਪਰ ਧਰਮ ਦੇ ਨਾਮ ਤੇ ਲੜੀ ਜਾਣਾ, ਇਹ ਤਾਂ ਸ਼ੈਤਾਨਾਂ ਦਾ ਰਸਤਾ ਹੁੰਦਾ, ਖੁਦਾ ਦਾ ਨਹੀਂ ਹੁੰਦਾ। ਇਸ ਤਰ੍ਹਾਂ ਮਹਾਰਾਜ ਨੇ ਉੱਥੇ ਉਹਨਾਂ ਨੂੰ ਸਮਝਾਇਆ ਹੈ। ਹੁਣ ਉੱਥੇ ਜਿਹੜੇ ਕਾਜੀ ਇਕੱਠੇ ਹੋਏ ਆ, ਉਹਨਾਂ ਚਰਚਾ ਛੇੜਨ ਵਾਲਿਆਂ ਵਿੱਚੋਂ ਰੁਕਨਦੀਨ ਸਭ ਤੋਂ ਅੱਗੇ ਸੀ। ਸਾਰਿਆਂ ਨੇ ਉਹਨੂੰ ਹੀ ਅੱਗੇ ਕੀਤਾ ਕਿ ਤੂੰ ਇਹ ਜਿਹੜੇ ਇੱਥੇ ਫਕੀਰ ਆਏ ਆ, ਇਹਨਾਂ ਨੂੰ ਸਵਾਲ ਕਰ। ਉਹਨੇ ਸਭ ਤੋਂ ਪਹਿਲਾਂ ਸਵਾਲ ਪੁੱਛਿਆ, ਕਹਿਣ ਲੱਗਾ, ਰੱਬ ਤੋਂ ਆਇਆ ਹੋਇਆ ਕੁਰਾਨ ਤੇ ਨਾਜ਼ਲ ਹੋਆ ਰਸੂਲ ਮੁਹੰਮਦ ਤੇ, ਫਿਰ ਆਏ ਚਾਰ ਯਾਰ, ਅੱਬੂ ਬੱਕਰ, ਉਮਰ, ਉਸਮਾਨ ਤੇ ਅਲੀ। ਕਲਮਾ ਤੇ ਸਿਫਾਰਸ਼, ਸਿਰਫ ਉਹੀ ਬਚਣਗੇ ਜਿਹੜੇ ਨਬੀ ਨੂੰ ਪੁਕਾਰਨਗੇ। ਹੁਣ ਤੁਸੀਂ ਦੱਸੋ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ? ਮਹਾਰਾਜ ਕਹਿਣ ਲੱਗੇ, ਦੇਖੋ ਸਭ ਤੋਂ ਪਹਿਲੀ ਗੱਲ ਤਾਂ ਕਾਜੀ ਜੀ, ਰੱਬ ਜਿਹੜਾ ਹੈ ਉਹ ਵਾਹਦ ਉਲ ਸ਼ਰੀਕ ਹੈ। ਪਰਮਾਤਮਾ ਜਿਹੜਾ ਹੈ ਉਹਦਾ ਕੋਈ ਸ਼ਰੀਕ ਹੀ ਹੈ ਨਹੀਂ। ਜੇ ਕੋਈ ਬਣੇਗਾ ਤੇ ਉਹਦਾ ਅੰਤ ਹੋ ਜਾਏਗਾ। ਰੱਬ ਦਾ ਭੇਦ ਕੋਈ ਵੀ ਨਹੀਂ ਪਾ ਸਕਦਾ। ਇਹ ਦੁਨੀਆ ਤੇ ਇੱਕ ਨਹੀਂ, ਦੋ ਨਹੀਂ, ਕਈ ਪੈਗੰਬਰ ਆਉਂਦੇ ਆ, ਪਰ ਉਹ ਪੈਗੰਬਰ ਅਵਤਾਰ ਅੰਤ ਨਹੀਂ ਪਾ ਸਕਦੇ। ਇਸ ਕਰਕੇ ਰੱਬ ਦਾ ਕੋਈ ਮੁਫਤੀ ਨਹੀਂ ਤੇ ਨਾ ਹੀ ਕੋਈ ਯਾਰ ਹੈ। ਹਾਂ, ਪਰ ਜਿਹੜੇ ਰੱਬ ਦੇ ਰਾਹ ਤੇ ਟੁਰਨਗੇ ਉਹਨਾਂ ਨੂੰ ਪਨਾਹ ਮਿਲੇਗੀ। ਇਹ ਗੱਲ ਯਾਦ ਰੱਖਣਾ। ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਆਖਿਆ, ਕਰ ਮਸਕੀਨੀ ਬੰਦਗੀ ਤਾਂ ਮਿਲੀਐ ਬੇਪਰਵਾਹ। ਰੁਕਨਦੀਨ ਨੇ ਫਿਰ ਅਗਲਾ ਸਵਾਲ ਪੁੱਛਿਆ, ਕਹਿੰਦਾ ਇਹ ਦੱਸੋ ਮੈਨੂੰ, ਜੋ ਨਬੀ ਦਾ ਕਲਮਾ ਨਹੀਂ ਪੜ੍ਹਨਗੇ ਉਹ ਤਾਂ ਦੋਜ਼ਖ ਵਿੱਚ ਜਾਣਗੇ। ਬਗੈਰ ਮੁਹੰਮਦੀ ਦੀਨ ਦੇ ਸਾਰੇ ਧਰਮ ਊਰੇ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਦੇਖੋ ਭਾਈ, ਸਾਰਿਆਂ ਨੂੰ ਆਪਣੇ ਆਪਣੇ ਧਰਮ ਪਿਆਰੇ ਹੁੰਦੇ ਆ, ਇਸ਼ਟ ਪਿਆਰੇ ਹੁੰਦੇ ਆ। ਤੁਸੀਂ ਇਹ ਗੱਲ ਕਹੋ, ਜਿਨ੍ਹਾਂ ਦਾ ਈਮਾਨ ਪੱਕਾ ਹੋਵੇਗਾ ਉਹਨਾਂ ਨੂੰ ਬਹਿਸ਼ਤ ਮਿਲੇਗਾ। ਕਈ ਨਬੀ ਆ, ਕਈ ਰਸੂਲ ਆ, ਉੱਥੇ ਸਿਫਾਰਸ਼ਾਂ ਨਹੀਂ ਚੱਲਦੀਆਂ, ਉੱਥੇ ਤਾਂ ਅਮਲਾਂ ਤੇ ਨਿਬੇੜੇ ਹੁੰਦੇ ਆ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਇਹ ਥੋੜ੍ਹੀ ਆ ਜੇ ਸਾਰੀ ਜ਼ਿੰਦਗੀ ਬੰਦਾ ਗਲਤ ਕੰਮ ਕਰਦਾ ਰਹੇ ਧਰਤੀ ਤੇ, ਤੇ ਕੋਈ ਨਬੀ ਉਹਦੀ ਉੱਥੇ ਗਵਾਹੀ ਭਰੇਗਾ ਤੇ ਉਹ ਬਚ ਜਾਵੇਗਾ। ਨਹੀਂ, ਉੱਥੇ ਸਿਫਾਰਸ਼ਾਂ ਨਹੀਂ ਚੱਲਦੀਆਂ। ਕਾਜੀ ਰੁਕਨਦੀਨ ਜੀ, ਇਹ ਤਾਂ ਇੱਥੇ ਦੁਨੀਆ ਤੇ ਆ ਵੀ ਕਿਸੇ ਨੂੰ ਰਿਸ਼ਵਤ ਦੇਤੀ ਤੇ ਉਹਦੇ ਹੱਕ ਦੇ ਵਿੱਚ ਫੈਸਲਾ ਹੋ ਜਾਊਗਾ। ਉੱਥੇ ਕਾਜੀ ਜੀ ਇਹੋ ਜਿਹੀਆਂ ਗੱਲਾਂ ਨਹੀਂ ਚੱਲਦੀਆਂ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਬਚਨ ਕੀਤੇ, ਰੁਕਨਦੀਨ ਦਾ ਫਿਰ ਅਗਲਾ ਸਵਾਲ ਸੀ ਕਿ ਰਾਹ ਤਾਂ ਬਹੁਤ ਭੀੜਾ, ਕਿਵੇਂ ਕੋਈ ਬਚ ਨਿਕਲੇਗਾ? ਇਹ ਦੁਨੀਆ ਸਮੁੰਦਰ ਆ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਮੰਨਦੇ ਆ ਜਿੱਥੇ ਇਹ ਆਤਿਸ਼ ਦੁਨੀਆ ਹੈ, ਜਿੱਥੇ ਆ ਸੜਦਾ ਬਲਦਾ ਸੰਸਾਰ ਹੈ, ਉੱਥੇ ਕਾਜੀ ਰੁਕਨਦੀਨ ਜੀ ਠੰਡ ਪਾਉਣ ਵਾਲਾ ਪਰਮੇਸ਼ਰ ਦਾ ਨਾਂ ਹੈ। ਜਿੱਥੇ ਸਾਇਰ ਆਤਸ਼ੀ ਬੇੜਾ ਨਾਮ ਖੁਦਾਏ, ਮੁਰਸ਼ਿਦ ਆਰਫ ਦਾਤਹਾਂ ਇੱਕੋ ਸ਼ਬਦ ਮਲਾਹੇ। ਰੁਕਨਦੀਨ ਨੂੰ ਸਤਿਗੁਰੂ ਮਹਾਰਾਜ ਨੇ ਪੰਜ ਉਪਦੇਸ਼ ਦਿੱਤੇ ਆ। ਗੁਰੂ ਜੀ ਕਹਿਣ ਲੱਗੇ, ਹੇ ਕਾਜੀ ਰੁਕਨਦੀਨ, ਜੇ ਤੂੰ ਇਹਨਾਂ ਪੰਜਾਂ ਨੂੰ ਕਮਾਵੇਂਗਾ, ਇਹਨਾਂ ਨੂੰ ਕਮਾਉਣ ਦੇ ਨਾਲ ਹੀ ਪਾਰ ਹੋ ਜਾਏਗਾ। ਪਹਿਲਾ ਸੀ ਅੱਲਾ ਦੀ ਬੰਦਗੀ। ਗੁਰਮੁਖ ਪਿਆਰਿਓ, ਅੱਲਾ ਦੀ ਕਰ ਬੰਦਗੀ, ਸੱਚ ਬੋਲੀ ਨਿਸਦੇਹ, ਖਾ ਖਵਾਵੋ ਖੱਟ ਕੇ ਕਰੋ ਮਸਤਕ ਕਾਰ, ਨਖ ਸਿਖ ਪਵੇ ਪਸੀਨੜਾ ਉਹ ਖਾਣਾ ਸਾਰ। ਸਤਿਗੁਰੂ ਜੀ ਕਹਿੰਦੇ ਸਭ ਤੋਂ ਪਹਿਲਾਂ ਜਿਹਨੇ ਰੱਬ ਨੇ ਸਾਨੂੰ ਸਾਜਿਆ ਬਣਾਇਆ, ਕਾਜੀ ਜੀ ਉਹਦੀ ਬੰਦਗੀ ਕਰਨੀ ਬੜੀ ਜ਼ਰੂਰੀ ਆ। ਸਿਮਰਨ ਕਰਨਾ ਬੜਾ ਜ਼ਰੂਰੀ ਆ। ਸਿਮਰਨ ਕਿਹਦਾ ਕਰਨਾ? ਜਿਹਨੂੰ ਭੁੱਲ ਗਏ ਆ। ਚੇਤੇ ਕਿਹਨੂੰ ਕਰੀਦਾ? ਜਿਹਨੂੰ ਭੁੱਲ ਗਏ ਆ। ਭੁੱਲਿਆ ਕਿਹਨੂੰ ਬੰਦਾ? ਖਾਣਾ ਪੀਣਾ ਹੱਸਣਾ ਸੌਣਾ ਸਭ ਕੁਝ ਯਾਦ ਹੈ, ਭੁੱਲਿਆ ਹੈ ਅੱਲਾ ਨੂੰ ਭੁੱਲਿਆ। ਆਪਦੇ ਅੱਲਾ ਨੂੰ ਯਾਦ ਕਰੋ, ਆਪਦੇ ਖੁਦਾ ਨੂੰ ਯਾਦ ਕਰੋ। ਪਹਿਲੀ ਜਿਹੜੀ ਗੱਲ ਆ ਮਹਾਰਾਜ ਨੇ ਆਖੀ, ਇਹ ਪੰਜ ਉਪਦੇਸ਼ ਦਿੱਤੇ ਸੀ। ਪਹਿਲਾ ਬਚਨ ਮਹਾਰਾਜ ਨੇ ਅੱਲਾ ਦੀ ਬੰਦਗੀ ਦੱਸਿਆ।
ਤੇ ਖਿਆਲ ਕਰਨਾ ਸੰਗਤ ਜੀ, ਇਹ ਪੰਜੇ ਬਚਨ ਜੇ ਆਪਾਂ ਵੀ ਪੱਲੇ ਬੰਨਾਂਗੇ, ਸਾਡਾ ਵੀ ਪਾਰ ਉਤਾਰਾ ਹੋ ਜਾਵੇਗਾ। ਇਹ ਕੇਵਲ ਕਾਜੀ ਨੂੰ ਉਪਦੇਸ਼ ਨਹੀਂ, ਸਾਨੂੰ ਵੀ ਉਪਦੇਸ਼ ਆ। ਦੂਜਾ ਬਚਨ ਮਹਾਰਾਜ ਜੀ ਦਾ, ਸੱਚ ਨੂੰ ਪੱਲੇ ਬੰਨਣਾ ਹੈ। ਸੱਚ ਬੋਲੀ ਨਿਸਦੇਹ, ਜਦੋਂ ਵੀ ਬੋਲਣਾ ਸੱਚ ਹੀ ਬੋਲਣਾ ਹੈ। ਕੁਝ ਲੋਕ ਆ ਨਿੱਕੀ ਨਿੱਕੀ ਗੱਲ ਤੇ ਝੂਠ ਬੋਲਦੇ ਆ, ਫਿਰ ਇੱਕ ਝੂਠ ਨੂੰ ਲੁਕਾਉਣ ਦੀ ਖਾਤਰ, ਛੁਪਾਉਣ ਦੀ ਖਾਤਰ ਦੂਜਾ ਹੋਰ ਬੋਲਦੇ ਆ, ਤੇ ਕਦੋਂ ਉਹਨਾਂ ਦੀ ਆਦਤ ਪੱਕ ਜਾਂਦੀ ਆ ਝੂਠ ਬੋਲਦੇ ਬੋਲਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਹਮੇਸ਼ਾ ਸੱਚ ਨੂੰ ਪੱਲੇ ਬੰਨਣਾ ਹੈ। ਮਹਾਰਾਜ ਨੇ ਆਖਿਆ, ਕਾਜੀ ਜੀ, ਕੁਝ ਕਾਜੀ ਇਹੋ ਜਿਹੇ ਵੀ ਆ ਜਿਹੜੇ ਵੱਢੀ ਲੈ ਕੇ ਹੱਕ ਗਵਾਏ, ਜਿਹੜੇ ਵੱਢੀ ਲੈਂਦੇ ਆ, ਰਿਸ਼ਵਤ ਲੈਂਦੇ ਆ, ਨਿਆਂ ਨਹੀਂ ਕਰਦੇ। ਪਹਿਲਾਂ ਸਮਿਆਂ 'ਚ ਇਦਾਂ ਹੀ ਹੁੰਦਾ ਸੀ, ਕਾਜੀ ਕਈ ਫਤਵੇ ਜਾਰੀ ਕਰਦੇ ਸੀ, ਜਿਵੇਂ ਸਾਹਿਬਜ਼ਾਦਿਆਂ ਨੂੰ ਵੀ ਫਤਵਾ ਜਾਰੀ ਕੀਤਾ। ਗੁਰਮੁਖੋ ਯਾਦ ਰੱਖਣਾ, ਪਰ ਉਹਨਾਂ ਦੇ ਪੱਲੇ ਸੱਚ ਨਹੀਂ ਸੀ। ਤੇ ਸਤਿਗੁਰੂ ਜੀ ਕਹਿਣ ਲੱਗੇ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਆਪਣੇ ਈਮਾਨ ਨਾਲ ਸੱਚੋ ਸੱਚ ਆਖ, ਕੂੜਾ ਕਹਿਣ ਦੀ ਤੈਨੂੰ ਲੋੜ ਨਹੀਂ। ਜੋ ਰਸਤਾ ਗੁਰੂ ਦੱਸੇ ਉਹ ਰਸਤੇ ਤੇ ਮੁਰੀਦਾਂ ਵਾਂਗ ਤੁਰਨਾ ਚਾਹੀਦਾ। ਕਾਜੀ ਸਾਹਿਬ ਜੀ, ਫਰੇਬ ਨਹੀਂ ਕਰਨਾ ਚਾਹੀਦਾ, ਸੱਚ ਨੂੰ ਪੱਲੇ ਬੰਨਣਾ ਚਾਹੀਦਾ। ਸੱਚ ਕੀ ਆ? ਮਰਨਾ ਸੱਚ ਆ, ਜਿਉਣਾ ਝੂਠ ਆ। ਇਹਨੂੰ ਪੱਲੇ ਬੰਨ੍ਹ ਕੇ ਰੱਖ। ਸੱਚ ਕੀ ਆ? ਰੱਬ ਤੈਨੂੰ ਦੇਖ ਰਿਹਾ, ਤੂੰ ਉਹਦੇ ਤੋਂ ਓਹਲਾ ਕਰਦਾ ਕਿ ਮੈਂ ਗੁਨਾਹ ਕਰ ਲੂੰਗਾ ਛੁਪਾ ਕੇ। ਨਹੀਂ, ਤੂੰ ਉਹਦੇ ਤੋਂ ਓਹਲਾ ਕਦੇ ਨਹੀਂ ਕਰ ਸਕਦਾ। ਇਹ ਸੱਚ ਨੂੰ ਪੱਲੇ ਬੰਨ੍ਹ। ਇਸ ਕਰਕੇ ਰੋਜ਼ ਤੂੰ, ਤੇਰੇ ਸਵਾਸ ਘਟ ਰਹੇ ਆ, ਰੋਜ਼ ਰੋਜ਼ ਤੂੰ ਮਰ ਰਿਹਾ, ਇਹ ਸੱਚ ਨੂੰ ਪੱਲੇ ਬੰਨ੍ਹ। ਤੀਜਾ ਬਚਨ ਮਹਾਰਾਜ ਜੀ ਦਾ, ਉਹ ਹੈ ਕਿਰਤ ਕਮਾਈ। ਕਿਰਤ ਕਮਾਈ ਕਿਹੋ ਜਿਹੀ ਹੋਣੀ ਚਾਹੀਦੀ ਆ? ਕੀ ਉਹ ਪਰਾਇਆ ਹੱਕ ਮਾਰ ਕੇ ਹੋਵੇ? ਨਹੀਂ ਜੀ, ਬਿਲਕੁਲ ਨਹੀਂ। ਜਿੱਥੇ ਜਿੱਥੇ ਲੋਕਾਂ ਨੇ ਇਹੋ ਜਿਹਾ ਕੁਝ ਕੀਤਾ ਸੀ, ਮਹਾਰਾਜ ਨੇ ਆਖਿਆ, ਭਾਈ ਨਾਮ ਸੱਜਣ ਰੱਖਣ ਨਾਲ ਕੀ ਹੋ ਜਾਏਗਾ ਜੇ ਕੰਮ ਸੱਜਣਾ ਵਾਲੇ ਨਹੀਂ। ਕੰਮ ਉਹ ਕਰਨੇ ਚਾਹੀਦੇ ਆ, ਸੱਚੀ ਸੁੱਚੀ ਕਿਰਤ ਕਰਨੀ ਚਾਹੀਦੀ ਆ, ਉਹਦੇ ਵਿੱਚ ਬਰਕਤ ਪ੍ਰਮਾਤਮਾ ਪਾ ਦਿੰਦਾ। ਪਰ ਜਦੋਂ ਆਪਾਂ ਆਪਦੇ ਪਰਿਵਾਰ ਦੀ ਖਾਤਰ ਠੱਗੀਆਂ ਕਰਦੇ ਹਾਂ, ਉੱਥੇ ਦਰਗਾਹ ਦੇ ਵਿੱਚ ਇਹ ਕੋਈ ਸਾਡਾ ਸੰਗੀ ਨਹੀਂ ਬਣਦਾ। ਚਾਹੇ ਮਾਤਾ ਹੋਵੇ, ਚਾਹੇ ਇਸਤਰੀ ਹੋਵੇ, ਚਾਹੇ ਪਿਤਾ ਹੋਵੇ, ਪੁੱਤਰ ਹੋਵੇ, ਚਾਹੇ ਪਿਆਰਾ ਮਿੱਤਰ ਤੇ ਚਾਹੇ ਭਰਾ ਹੋਵੇ, ਇਹ ਪਹਿਲੇ ਜਨਮਾਂ ਦੇ ਸੰਜੋਗਾਂ ਕਰਕੇ ਜ਼ਰੂਰ ਮਿਲਦੇ ਆ, ਪਰ ਅਖੀਰ ਵੇਲੇ ਸਾਥੀ ਕੋਈ ਨਹੀਂ ਬਣਦਾ ਜੀ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਗੁਰਬਾਣੀ ਵੀ ਸਾਨੂੰ ਸਮਝਾ ਰਹੀ ਆ। ਦੇਖੋ, ਬਾਬੇ ਨੇ ਉੱਥੇ ਆਖਿਆ, ਕਾਜੀ ਜੀ, ਦੂਜਿਆਂ ਦੇ ਪੈਸੇ ਤੇ ਐਸ਼ ਕਰਨੀ ਤੇ ਆਪਦੀ ਜ਼ਿੰਦਗੀ ਨੂੰ ਇਸ ਤਰ੍ਹਾਂ ਬਣਾ ਲੈਣਾ ਵੀ ਦੂਜਿਆਂ ਦੇ ਸਹਾਰੇ ਜੀਵਾਂਗੇ, ਨਹੀਂ ਭਾਈ, ਕਿਰਤ ਕਮਾਈ ਜ਼ਰੂਰ ਕਰਨੀ ਚਾਹੀਦੀ, ਕਿਉਂਕਿ ਕਿਰਤ ਕਰਦਿਆਂ ਦੇਹ ਪਵਿੱਤਰ ਹੁੰਦੀ ਆ।
ਜਨਮ ਸਾਖੀ ਦੇ ਵਿੱਚ ਬਾਰ-ਬਾਰ ਬਚਨ ਆਉਂਦੇ, ਜਿਹੜੇ ਬੰਦੇ ਕਿਰਤੀ ਹੁੰਦੇ ਆ ਉਹਨਾਂ ਦਾ ਧਿਆਨ ਦੂਜਿਆਂ ਤੇ ਨਹੀਂ ਬਹੁਤਾ ਜਾਂਦਾ, ਉਹਨਾਂ ਦਾ ਮਨ ਵੀ ਟਿਕਿਆ ਰਹਿੰਦਾ। ਪਰ ਜਿਹੜਾ ਵਿਹਲਾ ਬੰਦਾ ਹੋਵੇ, ਵਿਹਲਾ ਮਨ ਸ਼ੈਤਾਨ ਦਾ ਘਰ ਹੈ। ਇਸ ਕਰਕੇ ਭਾਈ ਸੱਚੀ ਸੁੱਚੀ ਕਿਰਤ ਕਰਨੀ ਆ। ਅੱਗੇ ਹੈ ਵੰਡ ਛਕਣਾ, 10ਵਾਂ ਹਿੱਸਾ ਉਸਥੀ ਰਾਹੇ ਰੱਬ ਦੇ ਦੇ। ਹੁਣ ਜਿਹੜੀ ਆ ਕਿਰਤ ਕੀਤੀ ਆ, ਪੈਸੇ ਆਏ ਆ, 10ਵਾਂ ਹਿੱਸਾ ਵੰਡ ਕੇ ਛਕਣਾ ਚਾਹੀਦਾ ਆਪਦੀ ਕਿਰਤ ਦਾ। ਉਦੋਂ ਬਾਬੇ ਨੇ ਕਿਹਾ ਸੀ, ਇੱਥੇ ਦਸਵੇਂ ਪਾਤਸ਼ਾਹ ਜੀ ਦੇ ਵੀ ਭਾਵੇਂ ਬਚਨ ਆ, ਦਸਵੰਧ ਦੇਣਾ, ਸਿੱਖ ਨੇ, ਸਿੰਘ ਨੇ, ਖਾਲਸੇ ਨੇ ਦਸਵੰਧ ਕਾਹਦਾ ਦੇਣਾ? ਮਾਇਆ ਦਾ ਵੀ ਦੇਣਾ। ਜਿਹੜੇ ਸਵਾਸ ਆਉਂਦੇ ਆ 24,000 ਰੋਜ਼, 24,000 ਸਵਾਸ ਬੰਦੇ ਦੇ ਆਮਦ ਮੂਲ ਨਾ ਥੀਵੇ, ਜਿਸ ਬੰਦੇ ਨੂੰ ਇਤਨਾ ਘਾਟਾ ਸੋ ਬੰਦਾ ਕਿਉਂ ਜੀਵੇ। ਉਹ ਵੀ ਦਸਵੰਧ ਕੱਢਣਾ ਸਵਾਸਾਂ ਦਾ, ਗੁਰੂ ਲੇਖੇ ਲਾਉਣੀ ਆ ਜ਼ਿੰਦਗੀ, ਰੱਬ ਦੇ ਲੇਖੇ ਲਾਉਣੇ ਆ। ਕਾਜੀ ਸਾਹਿਬ ਦਸਵੰਧ ਦੇਣਾ ਬਹੁਤ ਜ਼ਰੂਰੀ ਆ ਰੁਕਨਦੀਨ ਜੀ। ਇਹ ਵੀ ਰੱਬ ਦਾ ਰਾਹ, ਇਹ ਵੀ ਅੱਲਾ ਦਾ ਰਾਹ। ਇਹ ਗਰੀਬਾਂ ਲਈ ਵੀ ਹੋ ਸਕਦਾ, ਲੋੜਵੰਦਾਂ ਲਈ ਵੀ ਹੋ ਸਕਦਾ। ਤਾਂ ਇਹ ਬੰਦੇ ਦਾ ਅੰਦਰ ਭਾਵਨਾ ਕਿੱਦਾਂ ਦੀ ਉਹ 'ਤੇ ਵੀ ਨਿਰਭਰ ਆ। ਤਾਂ ਇਹ ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਤਾਂ ਇਹ ਜਿਹੜਾ ਵੰਡ ਕੇ ਛਕਣਾ ਹੈ ਸੰਗਤ ਜੀ, ਤੇ ਦਸਵੰਧ ਕੱਢਣਾ ਆਪਦੀ ਕਮਾਈ ਦਾ 10ਵਾਂ ਹਿੱਸਾ, ਇਹ ਚੌਥੀ ਤੇ ਪੰਜਵੀਂ ਇਹ ਜਿਹੜੀ ਗੱਲ ਆ, ਸਤਿਗੁਰੂ ਜੀ ਦਾ ਬਚਨ ਆ। ਮਹਾਰਾਜ ਨੇ ਪੰਜ ਉਪਦੇਸ਼ ਦਿੱਤੇ। ਪਹਿਲਾ ਅੱਲਾ ਦੀ ਬੰਦਗੀ, ਦੂਜਾ ਸੱਚ ਨੂੰ ਪੱਲੇ ਬੰਨ੍ਹਣਾ, ਤੀਜਾ ਕਿਰਤ ਕਮਾਈ, ਚੌਥਾ ਵੰਡ ਕੇ ਛਕਣਾ ਤੇ ਪੰਜਵਾਂ ਦਸਵੰਧ ਕੱਢਣਾ। ਸਤਿਗੁਰੂ ਜੀ ਕਹਿਣ ਲੱਗੇ, ਇਹੀ ਭਾਈ ਸਵਰਗਾਂ ਦਾ ਰਾਹ, ਜਿਸ ਨੂੰ ਤੁਸੀਂ ਜੰਨਤ ਕਹਿੰਦੇ ਹੋ। ਜੰਨਤ ਕੀ ਆ? ਇਹ ਪੰਜੇ ਉਪਦੇਸ਼ ਕਮਾ ਲਓ ਤੇ ਜੰਨਤ ਹੀ ਬਣ ਜਾਵੇਗੀ ਇਸ ਧਰਤੀ ਤੇ। ਫਿਰ ਕਾਜੀ ਰੁਕਨਦੀਨ ਨੇ ਪੁੱਛਿਆ, ਸਤਿਗੁਰੂ ਜੀ ਠੀਕ ਆ, ਬਜ਼ੁਰਗ ਕੌਣ ਆ ਮਹਾਰਾਜ ਜੀ? ਤੇ ਸਤਿਗੁਰੂ ਜੀ ਨੇ ਆਖਿਆ, ਜਿਹਦੀ ਨੀਅਤ ਰਾਸ ਆ, ਜਿਹੜੇ ਬੰਦੇ ਦੀ ਨੀਅਤ ਸੁੱਚੀ ਹੋਵੇ, ਜਿਹੜਾ ਦੂਜੇ ਦੇ ਗੁਣ ਸੁਣ ਕੇ ਖੁਸ਼ ਹੁੰਦਾ ਹੋਵੇ, ਗੁਣ ਵਾਲੇ ਦੀ ਰੀਸ ਕਰੇ ਵੀ ਮੈਂ ਇਹ ਗੁਣ ਕਮਾਉਣਾ ਹੈ, ਗੁਣਾਂ ਨਾਲ ਸਾਂਝ ਕਰੇ, ਵਡਿਆਈ ਉਸ ਦੀ ਕਰੇ ਜਿਸ ਰਾਹੀਂ ਗੁਣ ਮਿਲੇ ਆ, ਗੁਰੂ ਸ਼ਬਦ ਤੇ ਆਤਮਾ ਗਿਆਨ ਨੂੰ ਆਪਣਾ ਆਧਾਰ ਬਣਾ ਕੇ ਪਰ ਇਸਤਰੀ ਦਾ ਤਿਆਗ ਕਰੇ, ਇਹ ਦੁਬਿਧਾ ਪਾਉਣ ਵਾਲੀਆਂ ਗੱਲਾਂ ਤੋਂ ਪਰੇ ਰਹੇ ਤੇ ਜੇ ਬਲੀ ਹੋਵੇ ਕਦੇ ਵੀ ਬਲ ਦਾ ਮਾਣ ਨਾ ਕਰੇ, ਤੇ ਇਹਨੂੰ ਬਜ਼ੁਰਗੀ ਕਿਹਾ ਜਾਂਦਾ। ਕੇਵਲ ਸਿਰ ਦੇ ਉੱਪਰ ਚਿੱਟੇ ਵਾਲ ਆ ਜਾਣੇ, ਦਾੜ੍ਹਾ ਚਿੱਟਾ ਹੋ ਜਾਣਾ, ਇਹ ਬਜ਼ੁਰਗੀ ਨਹੀਂ ਹੁੰਦੀ। ਸਤਿਗੁਰੂ ਮਹਾਰਾਜ ਨੇ ਆਖਿਆ, ਇਸ ਕਰਕੇ ਭਾਈ ਉੱਥੇ ਇਹੋ ਜਿਹੇ ਮਲਾਣੇ ਸੀ ਜਿਨ੍ਹਾਂ ਦੇ ਚਿੱਟੀਆਂ ਦਾੜ੍ਹੀਆਂ ਸੀ, ਉਮਰ ਵੀ ਵਡੇਰੀ ਹੋ ਚੁੱਕੀ ਸੀ, ਪਰ ਗਿਆਨ ਨਹੀਂ ਸੀ ਉਹਨਾਂ ਨੂੰ। ਤੇ ਜਿਹੜੇ ਗੁਰਮੁਖ ਹੁੰਦੇ ਆ ਤੇ ਉਹ ਭਾਈ ਉਹਨਾਂ ਦੀ ਅਵਸਥਾ ਇਹੋ ਜਿਹੀ ਹੁੰਦੀ ਆ, ਉਹ ਕਦੇ ਵੀ ਪਰ ਇਸਤਰੀ ਦੇ ਵਿੱਚ ਆਪਣਾ ਮਨ ਨਹੀਂ ਜੋੜਦੇ। ਕਦੇ ਵੀ ਉਹਨਾਂ ਦੇ ਅੰਦਰ ਇਹੋ ਜਿਹੇ ਫੁਰਨੇ ਨਹੀਂ ਪੈਦਾ ਹੁੰਦੇ ਕਿਸੇ ਇਸਤਰੀ ਨੂੰ ਦੇਖ ਕੇ। ਕਦੇ ਵੀ ਉਹ ਦੁਬਿਧਾ ਪਾਉਣ ਵਾਲੀਆਂ ਗੱਲਾਂ ਨਹੀਂ ਕਰਦੇ। ਕਦੇ ਵੀ ਉਹ ਬਲ ਬੁੱਧੀ ਦਾ ਹੰਕਾਰ ਨਹੀਂ ਕਰਦੇ। ਕਹਿੰਦੇ ਆ ਬਲ ਬੁੱਧੀ ਦਾ ਦਾਤਾ ਅਕਾਲ ਪੁਰਖ ਵਾਹਿਗੁਰੂ ਆ। ਇਸ ਕਰਕੇ ਬਦਕਾਰਾਂ ਦੀ ਜਿਹੜੀ ਸੋਹਬਤ ਹੁੰਦੀ ਆ, ਮਾੜੀ ਸੰਗਤ ਤੋਂ ਦੂਰ ਰਹਿੰਦੇ ਆ। ਹਮੇਸ਼ਾ ਗੁਣਾਂ ਨਾਲ ਸਾਂਝ ਕਰਦੇ ਆ, ਦੂਜੇ ਦੇ ਗੁਣ ਸੁਣ ਕੇ ਖੁਸ਼ ਹੋ ਜਾਂਦੇ ਆ। ਉਹਨਾਂ ਦੀ ਨੀਅਤ ਚੰਗੀ ਹੁੰਦੀ ਆ। ਜਿੰਨੇ ਰੁਕਨਦੀਨ ਸਾਰੇ ਉੱਥੇ ਇਕੱਠ ਸੀ ਵੱਡਾ, ਸਾਰੇ ਫਕੀਰ ਮੰਨ ਗਏ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸੱਚਮੁੱਚ ਵੱਡੀ ਕਮਾਈ ਆ। ਗੁਰੂ ਸਾਹਿਬ ਜੀ ਇੱਕ ਪਾਕ ਅੱਲਾ ਤੋਂ ਬਿਨਾਂ ਹੋਰ ਕਿਸੇ ਦੀ ਗੱਲ ਹੀ ਨਹੀਂ ਕਰਦੇ। ਕੀਤੇ ਸਭ ਮਨਸੂਖ ਤੂੰ ਬਾਝੋਂ ਅੱਲਾ ਪਾਕ। ਜਦੋਂ ਉਹਨਾਂ ਨੇ ਪੁੱਛਿਆ ਕਿ ਉਹਦੇ ਦਰ ਤੇ ਕੀ ਲਿਖਿਆ ਹੈ, ਸਤਿਗੁਰੂ ਮਹਾਰਾਜ ਨੇ ਆਖਿਆ ਦਰ ਤੇ ਇਹੋ ਲਿਖਿਆ, ਇੱਕੋ ਪਾਕ ਖੁਦਾਏ, ਇੱਕ ਓੰਕਾਰ, ਇੱਕ ਓੰਕਾਰ ਸਤਿਨਾਮ। ਉਹ ਏਕਾ ਬਣਾਉਣ ਵਾਲਾ, ਪਾਲਣ ਵਾਲਾ, ਮਿਟਾਉਣ ਵਾਲਾ, ਉਹ ਜੁਗਾਂ ਜੁਗਾਂ ਤੱਕ ਸੱਚ ਸੀ, ਸੱਚ ਹੈ, ਸੱਚ ਰਹੇਗਾ। ਦੁਨੀਆ ਰਹੇ ਚਾਹੇ ਨਾ, ਪਰ ਉਹ ਫਿਰ ਵੀ ਰਹੇਗਾ। ਇਸ ਕਰਕੇ ਗੁਰਮੁਖੋ, ਸਤਿਗੁਰੂ ਜੀ ਨੇ ਜਿਹੜੇ ਬਚਨ ਕੀਤੇ ਆ, ਤੇ ਉੱਥੇ ਕਿਸੇ ਨੇ ਪੁੱਛਿਆ ਸੁੰਨਤ ਤੇ ਨਮਾਜ਼ ਦੀ ਹਕੀਕਤ ਬਾਰੇ ਵੀ ਦੱਸ ਦਿਓ। ਮਹਾਰਾਜ ਕਹਿੰਦੇ ਸੱਚੀ ਸੁੰਨਤ ਬੰਦਗੀ ਸੱਚ ਨਮਾਜ਼ ਕਰਾਏ, ਤੇ ਪੰਜ ਨਮਾਜ਼ਾਂ ਵਕਤ ਪੰਜ, ਪੰਜਾ ਪੰਜੇ ਨਾਉ। ਮਹਾਰਾਜ ਕਹਿੰਦੇ ਪੰਜ ਨਮਾਜ਼ਾਂ ਹੁੰਦੀਆਂ ਨੇ, ਨਮਾਜ਼ਾਂ ਲਈ ਪੰਜ ਵੇਲੇ ਹੁੰਦੇ ਆ, ਪੰਜਾਂ ਦੇ ਵੱਖਰੇ ਵੱਖਰੇ ਨਾਮ ਹੁੰਦੇ ਆ ਨਮਾਜ਼ਾਂ ਦੇ। ਫਜ਼ਰ ਦੀ, ਜੋਹਰ ਦੀ, ਮਗਰਬ ਦੀ, ਅਸਰ ਦੀ, ਈਸਾ ਦੀ, ਪੰਜ ਨਮਾਜ਼ਾਂ ਹੁੰਦੀਆਂ ਨੇ। ਪਰ ਮਹਾਰਾਜ ਕਹਿੰਦੇ ਸਾਡੇ ਵਿੱਚ ਸੁਣੋ ਭਾਈ, ਸੱਚ ਬੋਲਣਾ ਨਮਾਜ਼ ਦਾ ਪਹਿਲਾ ਨਾਮ ਆ। ਇਹ ਸਵੇਰ ਦੀ ਨਮਾਜ਼ ਆ ਜਿਹੜੀ ਪੜ੍ਹਨੀ ਚਾਹੀਦੀ ਆ। ਹੱਕ ਦੀ ਕਮਾਈ ਦੂਜੀ ਨਮਾਜ਼ ਆ। ਰੱਬ ਤੋਂ ਸਭ ਦਾ ਭਲਾ ਮੰਗਣਾ ਇਹ ਨਮਾਜ਼ ਦਾ ਤੀਜਾ ਨਾਮ ਆ। ਤੇ ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਏ। ਚੌਥੀ ਨਮਾਜ਼ ਹੁੰਦੀ ਆ ਨੀਅਤ ਨੂੰ ਸਾਫ਼ ਰੱਖਣਾ, ਇਹ ਜ਼ਰੂਰੀ ਆ। ਪਰਮਾਤਮਾ ਦੀ ਸਿਫਤ ਸਲਾਹ ਤੇ ਵਡਿਆਈ ਕਰਨੀ, ਇਹ ਪੰਜਵੀਂ ਨਮਾਜ਼ ਆ। ਕਰਨੀ ਕਲਮਾ ਆਖ ਕੇ ਤਾ ਮੁਸਲਮਾਨ ਸਦਾਏ। ਇਹ ਪੰਜ ਨਮਾਜ਼ਾਂ ਜੇ ਕੋਈ ਮੁਸਲਮਾਨ ਪੜ੍ਹੇਗਾ ਤੇ ਉਹ ਸੱਚਾ ਮੁਸਲਮਾਨ ਹੋਵੇਗਾ, ਨਹੀਂ ਤਾਂ ਫਿਰ ਉਹ ਵਿਖਾਵਾ ਹੋਵੇਗਾ। ਨਾਨਕ ਜੇਤੇ ਕੂੜਿਆਰ ਕੂੜੈ ਕੂੜੀ ਪਾਏ। ਇਹਨਾਂ ਨਮਾਜ਼ਾਂ ਤੋਂ, ਇਹ ਕਲਮਾਂ ਤੋਂ ਖੁੰਝੇ ਹੋਏ ਜਿੰਨੇ ਵੀ ਆ ਕੂੜ ਦੇ ਵਪਾਰੀ ਆ, ਤੇ ਕੂੜੇ ਦੀ ਇੱਜ਼ਤ ਵੀ ਕੂੜੀਓ ਹੀ ਹੁੰਦੀ ਆ। ਸਤਿਗੁਰੂ ਮਹਾਰਾਜ ਕਹਿ ਰਹੇ ਆ ਇੱਥੇ ਇਹ ਬਚਨ। ਤੇ ਜਦੋਂ ਕਾਜ਼ੀਆਂ ਨੂੰ ਉੱਤਰ ਮਿਲ ਗਿਆ, ਕਾਜ਼ੀ ਰੁਕਨਦੀਨ ਨੂੰ ਉੱਤਰ ਮਿਲ ਗਿਆ, ਉਹਨਾਂ ਦੀ ਤਸੱਲੀ ਹੋ ਗਈ। ਮੱਕੇ ਹੋਰ ਵੀ ਮਹਾਰਾਜ ਨੂੰ ਕਈ ਸਵਾਲ ਪੁੱਛੇ ਸੀ। ਤਿੰਨ ਪ੍ਰਸਿੱਧ ਸੀਗੇ, ਜਿਹਦੇ ਵਿੱਚੋਂ ਅੱਲਾ ਕਿਆ ਹੈ, ਰਹਿਤਾ ਕਹਾਂ ਹੈ, ਕਰਤਾ ਕਿਆ ਹੈ। ਭਾਵ ਕਿ ਰੱਬ ਹੈ ਕੀ, ਰੱਬ ਰਹਿੰਦਾ ਕਿੱਥੇ ਆ, ਕਰਦਾ ਕੀ ਆ, ਵਿਹਲਾ ਰਹਿੰਦਾ। ਸਤਿਗੁਰੂ ਮਹਾਰਾਜ ਨੇ ਆਖਿਆ ਉਹ ਇੱਕ ਆ ਪਰਮਾਤਮਾ, ਇੱਕ ਤੋਂ ਬਗੈਰ ਕੁਝ ਵੀ ਨਹੀਂ। ਪਹਿਲਾਂ ਵੀ ਕੁਝ ਨਹੀਂ, ਪਿੱਛੋਂ ਹੀ ਸਾਰਾ ਇੱਕ ਤੋਂ ਪਸਾਰਾ। ਹਿੰਸਿਆਂ ਵਿੱਚ ਗਿਣਤੀ ਕਰ ਲਓ, ਇੱਕ ਤੋਂ ਬਾਅਦ ਸਭ ਕੁਝ ਹੁੰਦਾ, ਇੱਕ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ ਹੁੰਦਾ। ਸਭ ਕੁਝ ਇੱਕ ਤੋਂ ਹੀ ਆ ਤੇ ਰੱਬ ਇੱਕ ਹੈ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਰਹਿੰਦਾ ਕਿੱਥੇ ਆ ਪੁੱਛਦੇ ਹੋ? ਰਹਿੰਦਾ ਹਿਰਦੇ 'ਚ ਆ। ਇਹਨੂੰ ਪ੍ਰਗਟਾਉਣ ਲਈ ਯਤਨ ਤੇ ਉਦਮ ਦੀ ਲੋੜ ਹੁੰਦੀ ਹੈ। ਪਹਿਲਾਂ ਭਾਂਡਾ ਸਾਫ਼ ਕਰੋ, ਫਿਰ ਇਹਦੇ ਵਿੱਚ ਦੁੱਧ ਕਰਮ ਪਾਓ, ਨਾਮ ਦੀ ਜਾਗ ਲਗਾ ਕੇ, ਤੇ ਨਾ ਫਿਰ ਨਿਰਾਸ਼ ਹੋ ਜਾਓ। ਇਹ ਆਲਸ ਛੱਡ ਕੇ ਉਦਮੀ ਬਣੋ ਤੇ ਉਹ ਰੜਕ ਨਾ ਕਰੋ, ਉਹ ਪ੍ਰਗਟ ਹੋ ਜਾਏਗਾ। ਭਾਵ ਜੀਭ ਦੇ ਨਾਲ ਨਾਮ ਜਪੋ, ਆਪੇ ਹੀ ਪਤਾ ਲੱਗ ਜੂਗਾ ਕਣ ਕਣ ਵਿੱਚ ਹੈ ਤੇ ਉਹਦੇ ਕਰਮਾਂ ਦਾ ਅੰਤ ਨਹੀਂ ਅਸੀਂ ਪਾ ਸਕਦੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਪੁੱਛਿਆ ਗਿਆ, ਖੁਦਾ ਨੂੰ ਲੋਕੀ ਕਿਵੇਂ ਪਾ ਲੈਂਦੇ ਆ? ਮਹਾਰਾਜ ਕਹਿੰਦੇ ਨਿਮਰਤਾ ਦੇ ਨਾਲ ਤੇ ਬੰਦਗੀ ਦੇ ਨਾਲ। ਇਸ ਕਰਕੇ ਸਤਿਗੁਰੂ ਜੀ ਨੇ ਉੱਥੇ ਬਚਨ ਇਹ ਜਿਹੜੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ। ਰੱਬ ਕਰਦਾ ਕੀ ਆ? ਉਹ ਤਖਤ ਤੇ ਬੈਠਿਆਂ ਨੂੰ ਥੱਲੇ ਲਾਹ ਦਿੰਦਾ, ਥੱਲੇ ਬੈਠਿਆਂ ਨੂੰ ਤਖਤ ਤੇ ਬਿਠਾ ਦਿੰਦਾ, ਭਿਖਾਰੀਆਂ ਨੂੰ ਰਾਜੇ ਬਣਾ ਦਿੰਦਾ, ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ। ਤੇ ਸਤਿਗੁਰੂ ਮਹਾਰਾਜ ਜੀ ਦੀ ਉੱਥੇ ਜਿਹੜੀ ਵਿਚਾਰ ਆ, ਇੰਨਾ ਅਸਰ ਹੋਇਆ। ਡਾਕਟਰ ਗੰਡਾ ਸਿੰਘ ਜੀ ਤਾਂ ਇੱਥੋਂ ਤੱਕ ਲਿਖਦੇ ਆ ਕਿ ਅਰਬ ਦੇਸ਼ ਦੇ ਵਿੱਚ ਕਿਤੇ ਕਿਤੇ ਅੱਜ ਵੀ ਸਬੀਆ ਕਬੀਲੇ ਦੇ ਅਬਦ ਫਕੀਰ ਆ, ਜੋ ਆਪਣੇ ਆਪ ਨੂੰ ਬਾਬਾ ਨਾਨਕ ਸ਼ਾਹ ਫਕੀਰ ਦੇ ਮੁਰੀਦ ਕਹਿੰਦੇ ਆ, ਕੇਸ ਰੱਖਦੇ ਆ, ਰਹਿਤ ਵੀ ਰੱਖਦੇ ਆ। ਇੱਥੇ ਮੱਕੇ ਦੇ ਕਾਜ਼ੀਆਂ ਨੂੰ ਸਤਿਗੁਰੂ ਜੀ ਨੇ ਇੰਨਾ ਸੁੰਦਰ ਉਪਦੇਸ਼ ਦਿੱਤਾ ਤੇ ਕਈਆਂ ਨੇ ਤਾਂ ਇਹ ਵੀ ਆਖਿਆ ਸੀ, ਮਹਾਰਾਜ ਸਾਨੂੰ ਆਪਣੀ ਕੋਈ ਨਿਸ਼ਾਨੀ ਦੇ ਕੇ ਜਾਓ। ਸਤਿਗੁਰੂ ਜੀ ਤੋਂ ਜਿੱਥੇ ਮਹਾਰਾਜ ਜਾਂਦੇ ਆ, ਕੋਈ ਨਿਸ਼ਾਨੀ ਮੰਗਦੇ ਆ ਵੀ ਮਹਾਰਾਜ ਸਾਨੂੰ ਕੋਈ ਨਿਸ਼ਾਨੀ ਦੇ ਜੋ, ਸੰਭਾਲ ਕੇ ਰੱਖਾਂਗੇ। ਕਿਤੇ ਕਿਤੇ ਮਹਾਰਾਜ ਇਹਨਾਂ ਇਮਾਮ ਸਾਫੀਆਂ ਨੂੰ, ਇਹਨਾਂ ਵਿਚਾਰ ਕਰਨ ਵਾਲੇ ਲੋਕਾਂ ਨੂੰ ਆਪਣੇ ਪੈਰ ਦੀ ਖੜਾਮ ਦੇ ਦਿੰਦੇ ਆ, ਫਿਰ ਉਹਨੂੰ ਪੂਜਿਆ ਜਾਂਦਾ ਹੈ। ਇੱਥੇ ਮੱਕੇ ਤੋਂ ਬਾਅਦ ਸਤਿਗੁਰੂ ਜੀ ਮਦੀਨਾ ਗਏ ਆ। ਸਤਿਗੁਰੂ ਜੀ ਉੱਥੇ ਜਾ ਕੇ ਵੀ ਮਹਾਰਾਜ ਨੇ ਕੌਤਕ ਕੀਤਾ, ਕੀਰਤਨ ਕੀਤਾ ਹੈ। ਕਈ ਲੋਕ ਉੱਥੇ ਮਹਾਰਾਜ ਨੂੰ ਮਾਰਨ ਵੀ ਆਏ ਸੀ ਪੱਥਰ ਚੁੱਕ ਕੇ, ਪਰ ਉਹਨਾਂ ਦਾ ਕੀ ਹਾਲ ਹੋਇਆ, ਕਲਾ ਵਾਹਿਗੁਰੂ ਦੀ ਵਰਤੀ ਆ। ਅਗਲੇ ਦੀਵਾਨ ਵਿੱਚ ਆਪਾਂ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।